ਝੰਡਾ ਮਾਰਚ ਕਰ ਰਹੇ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਸਾਥੀਓ ਤੇ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ, ਸਾਡੀਆਂ ਮਾਤਾਵਾਂ, ਭੈਣਾਂ ਤੇ ਬੀਬੀਆਂ, ਹੁਣ ਆਪਾਂ ਭਾਈ ਸਟੇਜ ਦੀ ਕਾਰਵਾਈ ਚਲਾਉਣੀ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਬੁਲਾਰੇ ਸਾਡੇ ਚਰਨਜੀਤ ਸਿੰਘ ਜੀ, ਜੋ ਬਲਵਾਲੇ ਦੇ ਸਾਥੀ ਆ, ਸਾਡੇ ਆਗੂ ਸਾਹਿਬਾਨ ਆ, ਉਹ ਸੰਬੋਧਨ ਕਰਨਗੇ, ਜੋ ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਹੈ। ਰਹਾਂਗੇ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜੰਗ ਯੂਨੀਅਨ ਦਾ ਰੱਦ ਕਰੋ।
ਫੈਸਲਿਆਂ ਦਾ ਵਿਰੋਧ ਕੀਤਾ ਜਾਵੇ ਅਤੇ ਸਾਰੀਆਂ
ਕਿਸਾਨਾਂ ਨੂੰ ਖੇਤੀ ਚ ਬਿਜਲੀ ਨੂੰ ਪ੍ਰਾਈਵੇਟ ਨਹੀਂ ਹੋਣ ਦਿਆਂਗੇ।
ਹਾਂਜੀ ਪ੍ਰਧਾਨ ਜੀ, ਇਹ ਝੰਡਾ ਮਾਰਚ ਕਰ ਰਹੇ ਹੋ, ਕੀ ਹੈ ਜੀ?
ਇਹਨਾਂ ਸਾਡਾ ਜਿਹੜਾ ਨੱਬੇ ਜਥੇਬੰਦੀਆਂ ਦੀ ਤੇਰਾਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੀ, ਮੁਲਾਜ਼ਮ ਤੇ ਖੇਤ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ, ਉਹਨਾਂ ਦੇ ਤਹਿਤ ਸਾਰਾ ਜਿਹੜਾ ਪ੍ਰੋਗਰਾਮ ਦਿੱਤਾ ਸੀ। ਜਿਹੜਾ ਸਰਕਾਰਾਂ ਨੇ ਜ਼ੁਲਮ ਕਰਨ ਜਾ ਰਹੀਆਂ ਸਰਕਾਰਾਂ, ਜਿਵੇਂ ਗਰੀਬਾਂ ਦਾ ਨਰੇਗਾ ਦਾ ਕਾਨੂੰਨ ਖਤਮ ਕਰ ਦਿੱਤਾ, ਐਸੇ ਕਰਕੇ ਬਿਜਲੀ ਜਿਹੜਾ ਸਮਾਰਟ ਮੀਟਰ ਲਾਉਣ ਜਾ ਰਹੇ ਆ, ਬਿਜਲੀ ਦਾ ਧੜਾ ਧੜ ਇਹਨਾਂ ਨੇ ਕੀ ਕੀਤਾ, ਹੁਣ ਪਿੰਡਾਂ ਦੇ ਵਿੱਚ ਕੁਛ ਤਾਂ ਲੋਡ ਦੇ ਬਹਾਨੇ ਨਾਲ ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ, ਕਿਸੇ ਨੂੰ ਤੀਹ ਹਜ਼ਾਰ, ਕਿਸੇ ਨੂੰ ਲੱਖ। ਇਸ ਕਰਕੇ ਕੰਜ਼ੂਮਰ ਇਹਨਾਂ ਨੇ ਖੇਤ ਮਜ਼ਦੂਰਾਂ ਦਾ ਵੀ ਕੱਢ ਦਿੱਤਾ। ਦੋ ਹਜ਼ਾਰ ਪੱਚੀ ਬਿੱਲ ਜਿਹੜਾ ਸੀਡ ਬਿੱਲ ਲੈ ਕੇ ਆਇਆ, ਜਿਹਨੂੰ ਬੀਜ ਬਿੱਲ ਕਹਿ ਦਿੰਦੇ ਆ, ਕਿਸਾਨਾਂ ਦੇ ਉੱਪਰ ਬਹੁਤ ਵੱਡਾ ਹਮਲਾ ਜਿਹੜਾ ਉਹ। ਇਸ ਕਰਕੇ ਜਿਹੜਾ ਇਹ ਜਿਹੜਾ ਮਾਰਚ ਆ, ਪਿੰਡਾਂ ਦੇ ਵਿੱਚ ਜਾਗਰੂਕ ਕਰਕੇ ਲੋਕਾਂ ਨੂੰ ਅਸੀਂ ਸੋਲਾਂ ਤਰੀਕ ਨੂੰ ਜਿਹੜੇ ਵੱਡੇ ਐਕਸ਼ਨ ਕਰਨੇ ਆ, ਜਿਵੇਂ ਡੀਸੀ ਦਫ਼ਤਰਾਂ ਦੇ ਉੱਪਰ ਸਾਡੇ ਧਰਨੇ ਆ। ਸਾਰੇ ਕੰਮ ਮਜ਼ਦੂਰਾਂ ਦੇ ਠੱਪ ਪਏ ਆ, ਕੋਈ ਸ਼ਗਨ ਸਕੀਮ ਨਹੀਂ, ਕੋਈ ਆਟਾ ਦਾਲ ਨਹੀਂ, ਕਿਸੇ ਕਿਸਮ ਦਾ ਗਰੀਬਾਂ ਕੋਲੇ ਕੰਮ ਨਹੀਂ। ਅੱਜ ਜਿਹੜਾ ਵਿਹੜਿਆਂ ਦੇ ਵਿੱਚ ਬਿਨਾਂ ਇਲਾਜ ਤੋਂ ਲੋਕ ਮਰ ਰਹੇ ਆ, ਜਿਹੜੀਆਂ ਸਾਡੀਆਂ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ, ਬਹਾਨੇਬਾਜ਼ੀਆਂ ਕਰਦੀਆਂ। ਜਿਵੇਂ ਇੱਥੇ ਹੁਣ ਲੰਬੀ ਦੇ ਵਿੱਚ ਹੀ ਹਸਪਤਾਲ ਲਾ ਲਓ, ਕੋਈ ਲੇਡੀਜ਼ ਡਾਕਟਰ ਹੈ ਨਹੀਂ, ਕੋਈ ਐਮਰਜੈਂਸੀ ਡਾਕਟਰ ਹੈ ਨਹੀਂਗਾ। ਇਹ ਹਾਲਾਤ ਜਿਵੇਂ ਝੂਠੇ ਲਾਰੇ ਦੇ ਕੇ, ਇੱਕ ਸੌ ਪੱਚੀ ਦਿਨਾਂ ਦਾ ਲਾਰਾ ਦੇ ਕੇ ਸਰਕਾਰ ਨੇ ਵੀ ਤੁਹਾਨੂੰ ਇੱਕ ਸੌ ਪੱਚੀ ਦਿਨ ਕੰਮ ਦੇਵਾਂਗੇ, ਵੀ ਲੋਕ ਰੌਲਾ ਨਾ ਪਾਉਣ, ਉਹ ਨਰੇਗਾ ਕਾਨੂੰਨ ਨੂੰ ਖਤਮ ਕਰ ਦਿੱਤਾ ਜਿਹੜਾ ਸਾਡੇ ਕੋਲੇ ਗਾਰੰਟੀ ਕਾਨੂੰਨ ਸੀ। ਇਹਨਾਂ ਉੱਤੇ ਸਾਡੀ ਸਾਰੀ ਜਥੇਬੰਦੀਆਂ ਦੀ ਲੜਾਈ ਹੈ ਤੇ ਬਿਜਲੀ ਬੋਰਡ ਦੀਆਂ ਵੀ ਜਿੰਨੀਆਂ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਟੀਚਰ ਯੂਨੀਅਨ ਹੈ, ਖੇਤ ਮਜ਼ਦੂਰ ਜਥੇਬੰਦੀਆਂ, ਸਾਰੇ ਰਲ ਕੇ ਅਸੀਂ ਝੰਡਾ ਮਾਰਚ ਪਿੰਡਾਂ 'ਚ ਕਰ ਰਹੇ ਹਾਂ।
ਹਾਂਜੀ ਪ੍ਰਧਾਨ।
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਪੰਜਾਬ ਦੀਆਂ ਨੱਬੇ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਹਾਂ ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਨੇ ਬਹੁਤ ਹੀ ਲੋਕ ਵਿਰੋਧੀ ਕਾਨੂੰਨਾਂ ਦੀ ਝੜੀ ਲਾ ਦਿੱਤੀ ਹੈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਂਦਾ, ਜਿਹਦੇ ਨਾਲ ਬਿਲਕੁਲ ਬਿਜਲੀ ਪ੍ਰਾਈਵੇਟ ਕਰਨ ਵਾਸਤੇ ਰਾਹ ਪੱਧਰਾ ਕਰਤਾ। ਇਹਨੂੰ ਕਾਰਪੋਰੇਟ ਕਾਰਪੋਰੇਟਾਂ ਦੇ ਹੱਥਾਂ 'ਚ ਦੇਣ ਦਾ ਰਾਹ, ਇਹ ਬਿਜਲੀ ਪ੍ਰਾਈਵੇਟ ਹੋ ਜਾਂਦੀ ਹੈ। ਇਹ ਬਹੁਤ ਘਾਤਕ ਫੈਸਲਾ ਸਾਡੇ ਲੋਕਾਂ ਦੇ ਉਲਟ ਹੈ, ਕਿਉਂਕਿ ਬਿਜਲੀ ਇੰਨੀ ਮਹਿੰਗੀ ਹੋ ਜਾਣੀ ਹੈ ਕਿ ਸਾਡੇ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਣੀ ਹੈ। ਤੇ ਬਿਜਲੀ ਐਡੀ ਜ਼ਰੂਰੀ ਚੀਜ਼ ਹੈ ਕਿ ਸਾਡੀ ਜ਼ਿੰਦਗੀ ਦਾ ਅੰਗ ਬਣੀ ਹੋਈ ਹੈ। ਜਿਵੇਂ ਅਸੀਂ ਰੋਟੀ ਪਾਣੀ ਤੋਂ ਬਿਨਾਂ ਨਹੀਂ ਸਾਰ ਸਕਦੇ, ਉਵੇਂ ਬਿਜਲੀ ਤੋਂ ਬਿਨਾਂ ਨਹੀਂ ਸਾਰ ਸਕਦੇ। ਮਜ਼ਦੂਰਾਂ ਦੀ, ਆਮ ਲੋਕਾਂ ਦੀ ਤਿੰਨ ਸੌ ਛੇ ਸੌ ਯੂਨਿਟ ਦੀ ਮਾਫੀ ਚਲੀ ਜਾਣੀ ਹੈ। ਮੋਟਰਾਂ ਦੇ ਉੱਤੇ ਬਿੱਲ ਲੱਗਣੇ ਨੇ। ਪਹਿਲੇ ਹੱਲੇ ਸੋਲਾਂ ਸੌ ਰੁਪਈਆ ਹਾਰਸ ਪਾਵਰ ਦਾ, ਜੇ ਸਾਢੇ ਸੱਤ ਦੀ ਮੋਟਰ ਆ ਤਾਂ ਬਾਰਾਂ ਹਜ਼ਾਰ ਰੁਪਈਆ ਮੋਟਰ ਦਾ ਬਿੱਲ ਆਉਣਾ ਹੈ। ਇਸੇ ਤਰ੍ਹਾਂ ਬਿਜਲੀ ਤੋਂ ਕੁੱਲ ਚੀਜ਼ਾਂ ਤਿਆਰ ਹੋਣੀਆਂ, ਚਾਹੇ ਕੋਈ ਅਸੀਂ ਕੱਪੜਾ ਤਿਆਰ ਹੁੰਦਾ, ਸੀਮੈਂਟ ਤਿਆਰ ਹੁੰਦਾ, ਸਰੀਆ ਤਿਆਰ ਹੁੰਦਾ, ਕੁੱਲ ਚੀਜ਼ 'ਚ ਮਹਿੰਗਾਈ ਆਉਣੀ ਹੈ। ਇਸ ਕਰਕੇ ਇਹ ਬਹੁਤ ਘਾਤਕ ਫੈਸਲਾ ਸਾਡੇ ਲੋਕਾਂ ਦੇ ਉਲਟ। ਤੇ ਨਾਲ ਹੀ ਨਵਾਂ ਬੀਜ ਬਿੱਲ ਲਿਆ ਰਹੀ ਹੈ, ਜਿਹੜਾ ਸਾਡੇ ਕਿਸਾਨਾਂ ਨੂੰ ਖੇਤੀ ਚੋਂ ਕੱਢਣ ਦਾ ਬਿੱਲ ਹੈ, ਕਿਉਂਕਿ ਬੀਜ ਵੱਡੇ ਜਿਹੜੇ ਹੈਗੇ ਆ ਇਹਨਾਂ ਦੇ ਕੰਪਨੀਆਂ ਨੂੰ, ਉਹਨਾਂ ਨੂੰ ਅਧਿਕਾਰ ਦੇਣਗੇ ਕਿ ਬੀਜ ਉਹਨਾਂ ਦਾ ਵਰਤਣਾ ਹੈ। ਉਦੋਂ ਬਿਨਾਂ ਕੋਈ ਬੀਜ ਘਰੇ ਨਹੀਂ ਰੱਖ ਸਕਦਾ। ਜਿਹੜਾ ਕੋਈ ਰੱਖੂਗਾ ਉਹਦੇ ਉੱਤੇ ਕਾਨੂੰਨਨ ਤੌਰ ਦੇ ਉੱਤੇ ਉਸ ਦੇ ਉੱਤੇ ਮਨਾਹੀ ਹੋਊਗੀ ਤੇ ਉਹਨੂੰ ਸਜ਼ਾ ਹੋਊਗੀ। ਕੋਈ ਬੀਜ ਹੀ ਨਹੀਂ ਘਰੇ ਰੱਖ ਸਕਦਾ। ਉਹਨਾਂ ਬੀਜਾਂ ਦੇ ਨਾਲ ਕੋਈ ਨੁਕਸਾਨ ਹੋ ਗਿਆ ਫਸਲਾਂ ਦਾ, ਉਹਦੀ ਕੋਈ ਗਰੰਟੀ ਨਹੀਂ। ਪਹਿਲਾਂ ਕਿਤੇ ਫਸਲਾਂ ਦਾ ਨੁਕਸਾਨ ਹੋ ਜਾਂਦਾ ਸੀ, ਦੁਕਾਨਦਾਰ ਨੂੰ ਪੁੱਛਦੇ ਸੀ, ਡੀਲਰ ਨੂੰ ਪੁੱਛਦੇ ਸੀ, ਪਰ ਪਰ ਹੁਣ ਉਹਨਾਂ ਨੂੰ ਮੁਕਤ ਕਰ ਦਿੱਤਾ ਹੈ। ਇਸ ਕਰਕੇ ਜੇ ਫਸਲ ਦਾ ਨੁਕਸਾਨ ਹੋ ਗਿਆ, ਉਹ ਨਹੀਂ ਕਿਸੇ ਨੇ ਪੁੱਛਣਾ। ਇਹ ਸਾਰੇ ਕਾਨੂੰਨ ਬਹੁਤ ਹੀ ਮਾਰੂ ਕਾਨੂੰਨ, ਨਾਲ ਹੀ ਨਰੇਗਾ ਦਾ ਕਾਨੂੰਨ ਖਤਮ ਕਰ ਦਿੱਤਾ ਤੇ ਨਰੇਗਾ ਦੇ ਕਾਨੂੰਨ ਦੇ ਨਾਲ ਜੀ ਰਾਮ ਜੀ ਕਾਨੂੰਨ ਲੈ ਜਾਂਦਾ, ਜਿਹਦੇ ਨਾਲ ਕਹਿਣ ਨੂੰ ਤਾਂ ਆਇਆ ਕਿ ਸੌ ਤੋਂ ਇੱਕ ਸੌ ਪੱਚੀ ਦਿਨ ਵਧਾ ਦਿੱਤੇ, ਪਰ ਜਦੋਂ ਹੁਣ ਨਰੇਗਾ ਦਾ ਕਾਨੂੰਨ ਸੀ ਉਦੋਂ ਵੀ ਸੌ ਦਿਨਾਂ ਦੇ ਕੰਮ ਦੀ ਗਰੰਟੀ ਸੀ, ਪਰ ਸੌ ਦਿਨਾਂ ਦਾ ਕੰਮ ਦੱਸੋ ਕਿਹਨੂੰ ਮਿਲਿਆ? ਪੰਜਾਬ ਦੇ ਵਿੱਚ ਪੈਂਤੀ ਦਿਨ ਕੰਮ ਮਿਲਿਆ ਤੇ ਦੇਸ਼ ਦੇ ਵਿੱਚ ਸਾਰੇ 'ਚ ਇਹ ਇਦੋਂ ਵੀ ਥੱਲੇ ਹੈ ਦਰ ਇਸ ਦੀ। ਇਸ ਕਰਕੇ ਜਦੋਂ ਸੌ ਦਿਨਾਂ ਦੀ ਗਰੰਟੀ ਸੀ ਉਦੋਂ ਤਾਂ ਇਹ ਪੈਂਤੀ ਪੈਂਤੀ ਦਿਨ ਕੰਮ ਮਿਲਦਾ ਰਿਹਾ, ਤੇ ਹੁਣ ਤਾਂ ਉਹਨਾਂ ਨੇ ਕਹਿਤਾ ਕਿ ਸੱਠ ਪਰਸੈਂਟ ਕੇਂਦਰ ਦੇਊਗਾ, ਚਾਲੀ ਪਰਸੈਂਟ ਸਟੇਟਾਂ ਦੇਣਗੀਆਂ, ਤੇ ਸਟੇਟਾਂ ਕੋਲੇ ਕਿਹੜੇ ਫੰਡ ਹੁੰਦੇ ਆ? ਜਿਹਦਾ ਮਤਲਬ ਨਰੇਗਾ ਨੂੰ ਖਤਮ ਕਰਨ ਦੀ ਗੱਲ ਆ। ਇਹ ਇਹ ਸਾਡੇ ਮਜ਼ਦੂਰਾਂ ਨਾਲ ਬਹੁਤ ਵੱਡਾ ਧੱਕਾ, ਜਿਹੜੇ ਪਹਿਲਾਂ ਹੀ ਹਾਸ਼ੀਏ ਦੇ ਧੱਕੇ ਹੋਏ ਆ, ਜਿਹੜੇ ਖੇਤੀ ਦੇ ਵਿੱਚੋਂ ਕੰਮ ਹੈ ਨਹੀਂ, ਉਹ ਖੇਤੀ ਦੇ ਵਿੱਚੋਂ ਧੱਕੇ ਹੋਏ ਆ। ਇਸ ਕਰਕੇ ਆਹ ਸਾਰੇ ਕਾਨੂੰਨ ਸਾਡੇ ਕਿਸਾਨਾਂ ਦੇ ਕੋਲੋਂ ਜ਼ਮੀਨਾਂ ਖੋਹਣ ਦੇ ਕਾਨੂੰਨ ਹੈ ਤੇ ਸਾਡੇ ਮਜ਼ਦੂਰਾਂ ਕੋਲੋਂ, ਆਮ ਲੋਕਾਂ ਕੋਲੋਂ ਆਹ ਜਿਹੜਾ ਕਿਰਤ ਰੁਜ਼ਗਾਰ ਖੋਹਣ ਦੇ ਕਾਨੂੰਨ ਨੇ। ਕੁੱਲ ਅਦਾਰੇ ਪ੍ਰਾਈਵੇਟਾਂ ਨੂੰ ਦੇਣ ਦੇ ਫੈਸਲੇ ਕਰ ਲਏ ਨੇ, ਚਾਹੇ ਉਹ ਬਿਜਲੀ ਬੋਰਡ ਹੈ, ਚਾਹੇ ਉਹ ਸਕੂਲ ਨੇ, ਚਾਹੇ ਉਹ ਹਸਪਤਾਲ ਨੇ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਫੈਸਲਾ ਉਹ ਕੀਤਾ ਇਹਨਾਂ ਨੇ, ਤੇ ਪੰਜਾਬ ਦੇ ਲੋਕ ਇਹਦੇ ਖਿਲਾਫ ਪਹਿਲੀ ਵਾਰ ਇਤਿਹਾਸਕ ਤੌਰ ਦੇ ਉੱਤੇ ਨੱਬੇ ਜਥੇਬੰਦੀਆਂ ਇਕੱਠੀਆਂ ਹੋਈਆਂ ਪੰਜਾਬ ਦੀਆਂ ਤੇ ਪਿੰਡਾਂ ਝੰਡਾ ਮਾਰਚ ਕਰਕੇ ਕੱਲ ਅਸੀਂ ਸਿੰਘੇਵਾਲਾ ਤੋਂ ਸ਼ੁਰੂ ਹੋ ਕੇ ਮਿਠੜੀ, ਗੱਗੜ, ਬਾਦਲ, ਮਾਨਾ, ਬੀਦੋ ਵਾਲੀ, ਚੰਨੂ, ਲੰਬੀ ਤੇ ਖਿਓ ਵਾਲੀ ਭਾਗੂ, ਅੱਜ ਮਹਿਣਾ ਤੋਂ ਸ਼ੁਰੂ ਕਰਕੇ ਬਣ ਵਾਲਾ, ਪੰਜਾਵਾ, ਕੱਖਾਂ ਵਾਲੀ, ਰੋੜਾਂ ਵਾਲੀ, ਸਿੱਖ ਵਾਲਾ ਤੇ ਸਹਿਣਾ ਖੇੜਾ, ਆਦਨੀਆਂ ਤੇ ਖੁੱਡੀਆਂ, ਤੇ ਪਰਸੋਂ ਨੂੰ ਕਿੱਲਿਆਂ ਵਾਲੀ, ਬੜਖੜਾ, ਲੋਹਾਰਾ, ਘਮਿਆਰਾ, ਫੱਤਾ ਕੇਰਾ, ਮਿੱਡੂ ਖੜਾ, ਭੁੱਲਰ ਵਾਲਾ, ਤੇਲੀਆਂ ਵਾਲੀ ਢਾਣੀ। ਜਣੀ ਦੀ ਕਹਿਣ ਦਾ ਭਾਵ ਅਸੀਂ ਲੋਕਾਂ ਨੂੰ ਦੱਸਣਾ ਕਿ ਲੋਕਾਂ ਦੇ ਖਿਲਾਫ ਸਰਕਾਰ ਐਡੇ ਗਲਤ ਫੈਸਲੇ ਲਿਆ ਰਹੀ ਹੈ। ਇਸ ਕਰਕੇ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਵੀ ਕੁਝ ਨਹੀਂ ਬੋਲ ਰਹੀਆਂ। ਕੱਲ ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਆਹ ਲੋਕਾਂ ਦੀ ਲਹਿਰ ਹੈ, ਜਿਹੜੀ ਲਹਿਰ ਨੇ ਤਿੰਨ ਖੇਤੀ ਕਾਨੂੰਨ ਰੱਦ ਕਰਾਇਆ, ਇਸੇ ਲਹਿਰ ਨੇ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਈ ਹੈ, ਇਸੇ ਲਹਿਰ ਨੇ ਆ ਯੂਨੀਵਰਸਿਟੀਆਂ ਜਦੋਂ ਪ੍ਰਾਈਵੇਟ ਬੋਰਡ ਨੂੰ ਤੋੜਨ ਵਾਲੇ ਕਾਨੂੰਨ, ਬਿਜਲੀ ਨੂੰ ਪ੍ਰਾਈਵੇਟ ਕਰਨ ਵਾਲੇ ਕਾਨੂੰਨ, ਨਰੇਗਾ ਨੂੰ ਖਤਮ ਕਰਨ ਵਾਲੇ ਕਾਨੂੰਨ। ਇਸ ਕਰਕੇ ਅਸੀਂ ਲੋਕਾਂ ਨੂੰ ਸੱਦਾ ਦਿੰਦੇ ਹਾਂ ਕਿ ਆਹ ਲਹਿਰ ਤਗੜੀ ਕਰੋ, ਲੋਕਾਂ ਦੀ ਲਹਿਰ ਨੇ ਤੁਹਾਡਾ ਕੁਝ ਸਵਾਰਨਾ, ਇਸ ਲਹਿਰ ਨਾਲ ਜੁੜੋ। ਜਿਹੜੇ ਪ੍ਰੋਗਰਾਮ ਆਉਣਗੇ, ਆ ਹੁਣ ਸ਼ੁਰੂ ਹੈ ਇਹਦਾ ਪੈੜਾ ਬੰਨਿਆ, ਕਿਉਂਕਿ ਖੇਤੀ ਕਾਨੂੰਨਾਂ ਨਾਲੋਂ ਵੀ ਵੱਡੀ ਲੜਾਈ ਲੜਨੀ ਪਊ। ਇਸ ਕਰਕੇ ਖੇਤੀ ਕਾਨੂੰਨਾਂ ਵਾਂਗੂ ਪੈੜਾ ਬੰਨੇ। ਹੁਣ ਪਿੰਡਾਂ 'ਚ ਇਹ ਮਾਰਚ ਕਰਕੇ ਸੋਲਾਂ ਤਰੀਕ ਨੂੰ ਡੀਸੀ ਦਫ਼ਤਰਾਂ ਅੱਗੇ ਧਰਨੇ ਹੈ। ਉਸ ਤੋਂ ਬਾਅਦ ਇਹ ਲੜਾਈ ਲੰਮੀ ਚੱਲਣੀ ਹੈ, ਖੇਤੀ ਕਾਨੂੰਨਾਂ ਤੋਂ ਵੀ ਲੰਮੀ।
ਹਾਂਜੀ ਪ੍ਰਧਾਨ ਜੀ, ਕੀ ਆਪਣਾ ਨਾਂ, ਕਿਹੜੀ ਯੂਨੀਅਨ ਹੈ ਤੇ ਅ, ਅੱਜ ਜਿਹੜਾ ਝੰਡਾ ਮਾਰਚ ਦਾ ਕੀ ਹੈ?
ਮੇਰਾ ਨਾਮ ਜਰਨੈਲ ਸਿੰਘ ਹੈ, ਪਿੰਡ ਮੇਰਾ ਪੰਜਾਬ ਹੈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਮੀਤ ਪ੍ਰਧਾਨ ਹੈ। ਅੱਜ ਜਿਹੜਾ ਇਹ ਝੰਡਾ ਮਾਰਚ ਹੈ, ਕਰਨਾ ਤਾਂ ਸਾਰੇ ਪਿੰਡਾਂ 'ਚ ਹੀ ਆ, ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਪਿੰਡ ਨਿਕਲਦੇ ਜਾਂਦੇ ਉਸ ਉਸੇ ਤਰ੍ਹਾਂ ਪਿੰਡਾਂ ਦਾ ਅਸੀਂ ਮਾਰਚ ਕਰੀ ਜਾਂਦੇ ਹਾਂ। ਇਹ ਝੰਡਾ ਮਾਰਚ ਕਰਕੇ ਸਾਰੇ ਲੋਕਾਂ ਨੂੰ ਅਸੀਂ ਜਾਗਰਤ ਕਰਨਾ ਵੀ ਜਿੰਨੇ ਵੀ ਜਿਹੜੇ ਇਸ ਚੀਜ਼ 'ਤੇ ਸਰਕਾਰਾਂ ਦੇ ਨਾਲ ਥੋੜ੍ਹੇ ਬਾਲੇ ਵੀ ਸਹਿਮਤ ਹੁੰਦੇ ਆ ਨਾ, ਤੇ ਉਹਨਾਂ ਦੀ ਉਹਨਾਂ ਦੀ ਕਾਰਗੁਜ਼ਾਰੀ ਵੇਖਣ, ਕਾਰਗੁਜ਼ਾਰੀ ਵੇਖ ਕੇ ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਜਿਹੜਾ ਹੁਣ ਜਿਹੜੇ ਹਿਸਾਬ ਨਾਲ ਬਿਜਲੀ ਬਿੱਲ ਲਿਆਂਦਾ ਇਹਨਾਂ ਨੇ, ਇਹ ਜਦੋਂ ਇਹ ਚਿੱਪ ਵਾਲੇ ਮੀਟਰ ਲੱਗ ਗਏ, ਕਿਸੇ ਦਾ ਵੀ ਜਿਹੜਾ ਹੈ ਨਾ ਬਿੱਲ ਭਰਨ ਦੇ ਯੋਗ ਨਹੀਂ ਰਹਿ ਜਾਣਾ, ਕਿਉਂਕਿ ਬਿੱਲ ਜਿਸ ਤਰ੍ਹਾਂ ਆਪਾਂ ਫੋਨ 'ਚ ਆਪਾਂ ਰੀਚਾਰਜ ਕਰਾਉਂਦੇ ਹਾਂ, ਉਸੇ ਤਰ੍ਹਾਂ ਜਿਹਨੇ ਕਿਸੇ ਨੇ ਰੀਚਾਰਜ ਕਰਾ ਲਿਆ ਉਨੇ ਹੀ ਪੈਸਿਆਂ ਦਾ ਚੱਲ ਜਾਣਾ। ਜਿੱਦਣ ਉਹਦੇ ਪੈਸੇ ਪੂਰੇ ਹੋ ਗਏ, ਉਸੇ ਤਰ੍ਹਾਂ ਹੀ ਇਹ ਉਸੇ ਵੇਲੇ ਬੰਦ ਹੋ ਜਾਣੇ। ਜਿਵੇਂ ਆਪਣਾ ਫੋਨ ਰੀਚਾਰਜ ਕਰਾਉਂਦੇ ਹਾਂ ਤੇ ਅਠਾਈ ਦਿਨ ਚੱਲਦਾ, ਤੇ ਅਠਾਈ ਦਿਨਾਂ ਤੋਂ ਉੱਤੇ ਇੱਕ ਪੰਜ ਮਿੰਟ ਵੀ ਨਹੀਂ ਚੱਲਦਾ। ਇਸੇ ਤਰ੍ਹਾਂ ਹੀ ਇਹ ਹੋ ਜਾਣਾ, ਜਿੰਨਾ ਪੈਸੇ ਪਵਾਵਾਂਗੇ ਉਨਾ ਹੀ ਚੱਲਣਾ ਤੇ ਮੁੜ ਕੇ ਬੰਦ ਹੋ ਜਾਣਾ, ਕਿਉਂਕਿ ਆਪਣਾ ਜਿਹੜਾ ਹਿਸਾਬ ਕਿਤਾਬ ਚੱਲਿਆ ਖਲੋਤਾ ਵੀ ਆਪਾਂ ਖੁੱਲ੍ਹੇ ਆਪਦੇ ਹਿਸਾਬ ਨਾਲ ਬਿਜਲੀ ਬਾਲਣ ਚਲਾਉਣ ਗਿੱਝੇ ਵੀ ਆਪਣੇ ਉਸ ਹਿਸਾਬ ਨਾਲ ਵੀ ਬਿੱਲ ਜਿਹੜਾ ਆਉਂਦਾ। ਫਿਰ ਬਾਕੀ ਇਹਨਾਂ ਨੇ ਜਿਹੜੀਆਂ ਸਬਸਿਡੀਆਂ ਖਤਮ ਹੋ ਜਾਣੀਆਂ ਸਾਰੀਆਂ, ਕਿਸੇ ਨੂੰ ਕੋਈ ਸਬਸਿਡੀ ਨਹੀਂ ਤੇ ਕਿਸੇ ਨੂੰ ਵੀ ਸਬਸਿਡੀ ਨਹੀਂ ਮਿਲਣੀ। ਸਾਰਿਆਂ ਦੀਆਂ ਜਿਹੜੀਆਂ ਆਪਾਂ ਆਪਣੇ ਖੇਤਾਂ ਵਾਲੇ ਮੀਟਰ ਲੱਗਣੇ, ਮੋਟਰਾਂ 'ਤੇ ਵੀ ਲੱਗ ਜਾਣੇ ਨੇ, ਉੱਥੇ ਵੀ ਲੱਗ ਜਾਣੇ, ਵੀ ਕਿਸੇ ਨੂੰ ਸਬਸਿਡੀ ਨਹੀਂ ਮਿਲਣੀ। ਤੇ ਜਿਹੜਾ ਬੀਆਂ ਦਾ ਬਿੱਲ ਆਇਆ ਨਵਾਂ, ਇਹਦੇ ਵਿੱਚ ਇਹ ਲਿਆਂਦਾ ਇਹਨਾਂ ਨੇ ਵੀ ਜੇ ਆਪਾਂ ਕਿਸੇ ਨੂੰ ਜੇ ਕਿਸੇ ਨੇ ਵੀਹ ਕਿੱਲੋ ਬੀਜ ਲੈ ਆਂਦਾ ਨਾ ਕਿਸੇ ਕੰਪਨੀ ਦਾ ਵੀ, ਉਹਦੇ ਵਿੱਚੋਂ ਜੇ ਉਹਨੇ ਦੋ ਚਾਰ ਕਿੱਲੋ ਵੀ ਕਿਸੇ ਨੂੰ ਦੇ ਦਿੱਤਾ ਤੇ ਕੰਪਨੀ ਵਾਲਿਆਂ ਨੂੰ ਪਤਾ ਲੱਗ ਗਿਆ, ਕੰਪਨੀ ਵਾਲਿਆਂ ਨੇ ਵੇਖਣਾ ਆਣ ਕੇ ਵੀ ਇਹ ਜਿਹੜਾ ਬੀਜ ਲਿਆ ਚਾਰ ਕਿੱਲੋ ਜਾਂ ਪੰਜ ਕਿੱਲੋ ਤੂੰ ਬੀਜ ਲਿਆ, ਇਹ ਕਿੱਥੋਂ ਲਿਆ? ਉਹਨੇ ਆਖਤਾ ਨਾ ਵੀ ਜੇ ਜਿਹਨੇ ਬਿੱਲ 'ਤੇ ਲਿਆਂਦਾ ਸੀ, ਜੇ ਵੀ ਉਹਦਾ ਨਾਂ ਲੈਤਾ ਤੇ ਉਹਦੇ 'ਤੇ ਵੀ ਪਰਚਾ ਕਰਨਾ ਤੇ ਉਹਦੇ 'ਤੇ ਵੀ ਕਰਨਾ। ਵੀ ਇਹ ਜਿਹੜਾ ਸੀਡ ਬਹੁਤ ਘਾਤਕ ਬਿੱਲ ਦੇ ਜਿਹੜੇ ਆਈ ਜਾਂਦੇ ਆ, ਜਿਹੜੇ ਨਰੇਗਾ ਵਾਲਿਆਂ ਦਾ ਬਿੱਲ ਆਇਆ, ਵੀ ਇਹਨਾਂ ਨੇ ਵੀ ਨਰੇਗਾ ਵਾਲੇ ਜਿਹੜੇ ਨਰੇਗਾ ਖਤਮ ਹੀ ਕਰਤਾ ਸਰਕਾਰ ਨੇ।